ਸੰਘਣੀ ਧੁੰਦ ਦੇ ਚੱਲਦਿਆਂ ਇੱਕ ਵੱਡਾ ਹਾਦਸਾ ਹੋਇਆ ਹੈ। ਮਾਨਸਾ ਸਰਸਾ ਰੋਡ ਤੇ ਸਰਦੂਲਗੜ੍ਹ ਦੇ ਨੇੜੇ ਹਾਦਸਾ ਵਾਪਰਿਆ ਹੈ, ਜਿਸ ਵਿੱਚ ਬੱਸ ਤੇ ਟਰਾਲੀ ਦੀ ਟੱਕਰ ਹੋ ਜਾਂਦੀ ਹੈ ਤੇ ਟਰਾਲੀ ਦੇ ਵਿੱਚ ਸਵਾਰ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਬਾਕੀ ਜਿਹੜੇ ਹੈ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਮ੍ਰਿਤਕ ਮਜ਼ਦੂਰ ਜਿਹੜਾ ਹੈ ਇਹ ਉੱਤਰਾਖੰਡ ਦਾ ਰਹਿਣ ਵਾਲਾ ਸੀ ਤੇ ਇੱਥੇ ਇੱਕ ਸ਼ੈਲਰ ਦੇ ਵਿੱਚ ਕੰਮ ਕਰਦਾ ਸੀ, ਜੋ ਕਿ ਸਵੇਰੇ ਇਸ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਸੀ। ਇਸ ਟਰਾਲੀ ਦੇ ਵਿੱਚ ਸਵਾਰ ਹੋਣ ਤੋਂ ਬਾਅਦ ਜਦੋਂ ਟੱਕਰ ਲੱਗਦੀ ਹੈ ਤਾਂ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ।
ਹਾਂਜੀ, ਇਸ ਕੇਸ ਦੇ ਵਿੱਚ ਜਿਹੜੇ ਹੁਣੀ ਐਕਸੀਡੈਂਟ ਆਏ ਹੈਗੇ ਨੇਗੇ, ਉਹਦੇ ਵਿੱਚ ਇੱਕ ਪੇਸ਼ੈਂਟ ਤੇ ਡੈਡ ਹੋ ਚੁੱਕਿਆ ਹੈਗਾ ਆ ਅਤੇ ਇੱਕ ਪੇਸ਼ੈਂਟ ਕਾਫੀ ਮਤਲਬ ਉਹਦੇ ਸੱਟ ਸੀਗੀ, ਸਿਰ 'ਤੇ ਸੱਟ ਹੋ ਹੋਣ ਕਰਕੇ ਅਸੀਂ ਪੇਸ਼ੈਂਟ ਨੂੰ ਰੈਫਰ ਕੀਤਾ ਹੈਗਾ ਆ ਹਾਇਰ ਸੈਂਟਰ। ਅਤੇ ਜਿਹੜਾ ਇੱਕ ਪੇਸ਼ੈਂਟ ਹੈਗਾ ਆ, ਉਹ ਉਹਦੇ ਕਾਫੀ ਸੱਟ ਸੀਗੀ, ਬਟ ਮਤਲਬ ਉਹਨੂੰ ਟਰੀਟਮੈਂਟ ਦਿੱਤੀ ਹੈਗੀ ਅਤੇ ਮਤਲਬ ਸਟ ਠੀਕ ਹੈਗੇ ਨੇਗੇ ਪਹਿਲਾਂ ਨਾਲੋਂ। ਅਤੇ ਕੁਛ ਤਿੰਨ ਚਾਰ ਪੇਸ਼ੈਂਟਸ ਹੈਗੇ ਨੇਗੇ, ਉਹ ਵੀ ਪੇਸ਼ੈਂਟ ਥੋੜ੍ਹੇ ਉਹਨਾਂ ਦੇ ਸੱਟਾਂ ਹੈਗੀਆਂ ਨੇਗੀਆਂ।
ਕੀ ਨਾਂ ਤੁਹਾਡਾ?
ਜਸਪਰਨ ਸਿੰਘ ਹੈ ਜੀ।
ਅੱਛਾ, ਤੁਸੀਂ ਬੱਸ ਤੁਸੀਂ ਚਲਾ ਰਹੇ ਸੀ?
ਹਾਂਜੀ।
ਕੀ ਇਹ ਪੂਰੀ ਘਟਨਾ ਕੀ ਸੀ, ਮੈਨੂੰ ਦੱਸੋ।
ਕੱਟ ਤੋਂ ਟਰੈਕਟਰ ਮੋੜਤਾ, ਟਰਾਲੀ ਸੀ ਮਗਰ, ਟਰਾਲੀ ਤੇ ਉਹਦੇ ਲਾਈਟ ਲਾਈਟ ਬੱਤੀ ਹੈ ਨਹੀਂ ਸੀ।
ਅੱਛਾ।
ਹਾਂਜੀ।
ਕਿਵੇਂ ਬੱਸ ਫਿਰ ਕੰਟਰੋਲ ਨਹੀਂ ਹੋਈ?
ਕੋਈ ਬੜਾ ਬੱਸ ਤਾਂ ਹੌਲੀ ਸੀਗੀ, ਧੁੰਦ ਤਾਂ ਦੀਂਹਦਾ ਕੁਛ ਨਹੀਂ ਸੀਗਾ ਜੀ, ਥੋੜ੍ਹੇ ਜਿਹੇ ਦੀਂਹਦਾ ਸੌਕਾ ਜੀ ਜਗ੍ਹਾ ਮਸਾਂ।
ਸਵਾਰੀਆਂ ਦੀ ਕਿੰਨੀਆਂ ਕੁ?
ਸਵਾਰੀ ਦੇ ਸੱਟ ਹੈ ਨਹੀਂ ਕਿਸੇ ਦੇ, ਮਾੜੀ ਮੋਟੀ ਹੋਊਗੀ ਮਾਮੂਲੀ।
ਤੇ ਤੁਹਾਡੇ ਕੀ ਸੱਟ ਲੱਗੀ?
ਮੇਰੀ ਬਾਂਹ 'ਤੇ ਹੈ ਜੀ, ਐਸ 'ਤੇ, ਸੱਜੀ ਬਾਂਹ 'ਤੇ।
ਕੀ ਨਾਂ ਤੁਹਾਡਾ?
ਗੁਰਮੇਲ ਸਿੰਘ ਜੀ।
ਤੁਸੀਂ ਚਲਾ ਰਹੇ ਸੀ ਟਰੈਕਟਰ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਹੋ ਗਿਆ ਐਕਸੀਡੈਂਟ ਐਵੇਂ?
ਟਰੈਕਟਰ ਅਸੀਂ ਮੋੜਿਆ ਸੀਗਾ ਜੀ, ਟਰਾਲੀ ਕਰ ਲਈ ਸਿੱਧੀ, ਟਰੈਕਟਰ ਟਰਾਲੀ ਆ ਗਿਆ ਸੜਕ ਤੇ ਔਰ ਪਿੱਛੋਂ ਡਾਲੇ 'ਚ ਲਿਆ ਕੇ ਮਾਰੀ ਬੱਸ।
ਕਿਵੇਂ ਇਹ ਧੁੰਦ ਕਰਕੇ ਆ ਜਾਂ?
ਧੁੰਦ ਕਰਕੇ ਹੈ ਜੀ ਹੋਰ।
ਠੀਕ ਹੈ। ਤੇ ਜਿਹੜੇ ਕਿੰਨੇ ਤੁਹਾਡੀ ਟਰਾਲੀ ਦੇ ਬੈਕ ਸਾਈਡ ਬੈਠੇ ਸੀ, ਕਿੰਨੇ ਲੋਕ ਜ਼ਖਮੀ ਹੋਏ, ਕਿੰਨਿਆਂ ਦੀ ਡੈਥ ਹੋ ਗਈ?
ਡੈਥ ਤਾਂ ਮੈਨੂੰ ਲੱਗਦਾ ਇੱਕ ਦੀ ਹੈ ਹਨਾ, ਇੱਕ ਦੀ। ਇੱਕ ਦੀ।
ਇੱਕ ਦੀ ਡੈਥ ਹੋਈ ਆ।
ਟਰੈਕਟਰ ਆ ਕਿੱਥੋਂ ਰਿਹਾ ਸੀ ਜੀ?
ਟਰੈਕਟਰ ਫੈਕਟਰੀ 'ਚ ਆਉਂਦਾ ਸੀਗਾ ਜੀ।
ਜਾਂਦਾ ਕਿੱਥੇ ਸੀ ਇਹ?
ਸੈਲਰ 'ਚ ਜਾਂਦੇ ਸੀ।